ਮਾਨਸਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਟਰਾਲੇ ਦੇ ਨਾਲ ਜਾ ਟਕਰਾਈ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਖਬਰ ਹੈ ਇਸ ਵੇਲੇ ਦੀ, ਧੁੰਦ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਜਿਹੜੀ ਹੈ ਟਰਾਲੇ ਦੇ ਵਿੱਚ ਜਾ ਟਕਰਾਈ ਹੈ ਤੇ ਪਰਖੱਚੇ ਤੱਕ ਉੱਡ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਗੰਭੀਰ ਰੂਪ ਦੇ ਨਾਲ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੰਘਣੀ ਧੁੰਦ ਦੇ ਕਾਰਨ ਦੱਸਿਆ ਜਾ ਰਿਹਾ ਹੈ ਰਾਹਗੀਰਾਂ ਦੇ ਵੱਲੋਂ ਵੀ, ਜਾਂ ਜਿਸ ਸਮੇਂ ਇਹ ਹਾਦਸਾ ਵਾਪਰਿਆ ਉਸ ਸਮੇਂ ਜਿਹੜੇ ਰਾਹਗੀਰ ਲੰਘ ਰਹੇ ਸੀ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਸੰਘਣੀ ਧੁੰਦ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਪ੍ਰਾਈਵੇਟ ਕੰਪਨੀ ਦੀ ਇਹ ਬੱਸ ਸੀ ਔਰ ਟਰਾਲੇ ਦੇ ਨਾਲ ਇਸ ਦੀ ਟੱਕਰ ਹੋ ਜਾਂਦੀ ਹੈ। ਮੂਰਲੀ ਕਨੈਕਟਰ ਸੀਟ ਤੋਂ ਤੁਸੀਂ ਦੇਖ ਸਕਦੇ ਹੋ ਕਿ ਟੋਟਲ ਬੱਸ ਜਿਹੜੀ ਹੈ ਉਹ ਤਬਾਹ ਹੋ ਚੁੱਕੀ ਹੈ ਔਰ ਇੰਜਣ ਦੇ ਵੀ ਖਿਲਾਰੇ ਪੈ ਚੁੱਕੇ ਨੇ। ਔਰ ਵਿੱਚ ਸਵਾਰੀਆਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਪੱਚੀ ਤੋਂ ਤੀਹ ਸਵਾਰੀਆਂ ਦੱਸਿਆ ਜਾ ਰਿਹਾ ਕਿ ਇਸ ਬੱਸ ਦੇ ਵਿੱਚ ਮੌਜੂਦ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਨੌ ਸਵਾਰੀਆਂ ਬੇਹੱਦ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਤੇ ਕੁਝ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਫਿਲਹਾਲ ਉਸ ਉਹਨਾਂ ਨੂੰ ਮੌਕੇ ਤੇ ਐਂਬੂਲੈਂਸ ਬੁਲਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮਾਨਸਾ ਦੇ ਕਸਬਾ ਸਰਦੂਲਗੜ੍ਹ ਦੇ ਵਿੱਚ ਨੈਸ਼ਨਲ ਹਾਈਵੇ ਤੇ ਇਹ ਵੱਡਾ ਤੇ ਭਿਆਨਕ ਹਾਦਸਾ ਵਾਪਰਿਆ ਹੈ। ਸੜਕੀ ਹਾਦਸੇ ਦੇ ਵਿੱਚ ਬੱਸ ਦੀ, ਸਵਾਰੀਆਂ ਦੇ ਨਾਲ ਭਰੀ ਬੱਸ ਦੀ ਤੇ ਟਰਾਲੇ ਦੀ ਟੱਕਰ ਹੁੰਦੀ ਹੈ। ਤਸਵੀਰਾਂ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਹਾਦਸਾ ਰਿਹਾ ਹੋਵੇਗਾ ਔਰ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਉਂਕਿ ਇੱਕ ਸਾਈਡ ਤੋਂ ਟਰਾਲਾ ਜਿਹੜਾ ਉਹ ਰੋਡ ਦੇ ਉੱਪਰ ਚੜ ਰਿਹਾ ਸੀਗਾ ਔਰ ਦੂਸਰੀ ਸਾਈਡ ਤੋਂ ਜਿਹੜਾ ਨੈਸ਼ਨਲ ਹਾਈਵੇ ਹੈ ਦੂਸਰੀ ਸਾਈਡ ਤੋਂ ਬੱਸ ਆ ਰਹੀ ਸੀ ਤੇ ਅਚਾਨਕ ਧੁੰਦ ਕਾਰਨ ਜਿਹੜਾ ਡਰਾਈਵਰ ਨੂੰ ਪਤਾ ਨਹੀਂ ਲੱਗ ਪਾਇਆ ਤੇ ਟਰਾਲੇ ਦੇ ਨਾਲ ਸਿੱਧੀ ਜਿਹੜੀ ਟੱਕਰ ਹੈ ਉਹ ਇਸ ਬੱਸ ਦੀ ਹੋ ਜਾਂਦੀ ਹੈ ਔਰ ਸ਼ੀਸ਼ੇ ਜਿਹੜੇ ਨੇ ਮੂਹਰਲੇ ਉਹ ਸਾਰੇ ਟੁੱਟ ਚੁੱਕੇ ਨੇ ਔਰ ਇੰਜਣ ਦੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਉਹ ਟੋਟਲੀ ਤਬਾਹ ਹੋਇਆ ਹੈ ਔਰ ਨੌ ਸਵਾਰੀਆਂ, ਪੱਚੀ ਤੋਂ ਤੀਹ ਸਵਾਰੀਆਂ ਇਸ ਬੱਸ ਦੇ ਵਿੱਚ ਮੌਜੂਦ ਸੀਗੀਆਂ ਔਰ ਜਿਸ ਸਮੇਂ ਟੱਕਰ ਹੁੰਦੀ ਹੈ ਤਾਂ ਸ਼ੀਸ਼ੇ ਜਿਹੜੇ ਹੈ ਬੱਸ ਦੇ ਉਹ ਟੁੱਟ ਕੇ ਜਿਹੜਾ ਉਹ ਸਵਾਰੀਆਂ ਦੇ ਉੱਪਰ ਵੱਜ ਜਾਂਦੇ ਨੇ, ਤਾਂ ਝਟਕੇ ਦੇ ਕਾਰਨ ਇਹ ਵੱਡੀ ਹਾਨੀ ਜਿਹੜੀ ਹੈ ਇਹਨਾਂ ਸਵਾਰੀਆਂ ਨੂੰ ਪਹੁੰਚੀ ਹੈ। ਨੌ ਦੀ ਹਾਲਤ ਜਿਹੜੀ ਹੈ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ। ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਕਈ ਤਾਂ ਵੈਂਟੀਲੇਟਰ ਤੇ ਲੱਗੇ ਹੋਏ ਨੇ ਤਾਂ ਕਈ ਸਵਾਰੀਆਂ ਜਿਹੜੀਆਂ ਨੇ ਉਹ ਆਈਸੀਯੂ ਦੇ ਵਿੱਚ ਫਿਲਹਾਲ ਦੀ ਘੜੀ ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਜਿਹੜਾ ਰੱਖਿਆ ਗਿਆ। ਤਾਂ ਭਿਆਨਕ ਹਾਦਸਾ ਵਾਪਰਿਆ ਸਰਦੂਲਗੜ੍ਹ ਦੇ ਵਿੱਚ, ਧੁੰਦ ਦੇ ਕਾਰਨ ਇਹ ਵੱਡਾ ਤੇ ਭਿਆਨਕ ਸੜਕੀ ਹਾਦਸਾ ਵਾਪਰਿਆ ਜਿਸ ਦੇ ਵਿੱਚ ਇੱਕ ਨਿੱਜੀ ਕੰਪਨੀ ਦੀ ਬੱਸ ਦੀ ਟਰਾਲੇ ਦੇ ਨਾਲ ਟੱਕਰ ਹੋ ਗਈ ਹੈ। ਤਾਂ ਬਾਕੀ ਤੁਹਾਨੂੰ ਚਸ਼ਮਦੀਦ ਦੀ ਤੇ ਹੋਰ ਰਾਹਗੀਰਾਂ ਦੀ ਵੀ ਗੱਲਬਾਤ ਸੁਣਾਵਾਂਗੇ ਕਿ ਕਿਵੇਂ ਇਹ ਪੂਰਾ ਹਾਦਸਾ ਵਾਪਰਿਆ, ਕਿੰਨੀਆਂ ਸਵਾਰੀਆਂ ਬੱਸ ਦੇ ਵਿੱਚ ਸੀਗੀਆਂ ਔਰ ਅਚਾਨਕ ਧੁੰਦ ਦੇ ਕਾਰਨ ਕਿਵੇਂ ਇਹ ਦੋਨਾਂ ਆਪਸੀ ਚੀਜ਼ਾਂ ਦੀ ਟੱਕਰ ਹੁੰਦੀ ਹੈ। ਤਾਂ ਰਾਹਗੀਰਾਂ ਦੀ ਵੀ ਔਰ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਜਿਹੜੀ ਕੀਤੀ ਗਈ ਹੈ ਉਹ ਵੀ ਤੁਹਾਨੂੰ ਸੁਣਾਉਣੇ ਆ।
ਟਰਾਲੇ ਵਾਲਾ ਹੈਗਾ, ਇਹ ਟਰਾਲਾ ਬੈਕ ਲਾ ਰਿਹਾ ਸੀ ਤੇ ਅਜੇ ਤੱਕ ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਪ੍ਰਮਾਤਮਾ ਦੀ ਮਿਹਰ ਰਹੀ ਹੈ।
ਤੇ ਨੁਕਸਾਨ ਹੋਣ ਤੋਂ, ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਕੀ ਇਹ ਕੋਈ ਅਹ, ਕਿਹਦਾ ਕਸੂਰ ਸੀ ਜਿਹੜਾ
ਤੇ ਇਹ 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 ਜੇ ਇਨਵੈਸਟੀਗੇਸ਼ਨ ਇਹ ਚੱਲ ਰਹੀ ਆ। ਜੇ ਡਰਾਈਵਰ, ਜਿਹੜਾ ਟਰਾਲੇ ਦਾ ਡਰਾਈਵਰ ਹੈਗਾ, ਉਹ ਇੱਥੋਂ ਮੌਕੇ ਤੋਂ ਭੱਜ ਗਿਆ ਤੇ ਉਹਦੇ ਮੁਤਾਬਕ ਅੱਗੇ ਜੋ ਵੀ ਸਾਹਮਣੇ ਆਉਣਗੇ ਤੱਥ ਇਨਵੈਸਟੀਗੇਸ਼ਨ ਦੌਰਾਨ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊ।
ਮੇਰਾ ਨਾਮ ਬਾਈ ਬਲਵਿੰਦਰ ਸਿੰਘ ਆ ਤੇ ਮੈਂ ਬਠਿੰਡੇ ਤੋਂ ਆ ਰਿਹਾ ਸੀਗਾ ਜੀ ਹੁਣ ਸਰਦੂਲਗੜ੍ਹ ਨੂੰ। ਇੱਥੇ ਘੋੜੇ ਵਾਲਾ ਬੈਕ ਕਰੀ ਜਾਂਦਾ ਸੀਗਾ ਜੀ ਸੜਕ ਦੇ ਜਮਾਂ ਵਿਚਾਲੇ ਵਿਚਕਾਰ, ਕਿਤੇ ਥਾਂ ਹੀ ਨਹੀਂ ਸੀ ਭੋਰਾ ਵੀ ਗਾਹਾਂ ਗੱਡੀ ਲੰਘਣ ਨੂੰ। ਇੱਕੇ ਦਮ ਇਹਨੇ ਮੂਹਰੇ ਗੱਡੀ ਕਰਤੀ ਜੀ ਘੋੜਾ, ਗੱਡੀ ਰੋਕਣ ਨੂੰ ਟਾਈਮ ਹੀ ਨਹੀਂ ਦਿੱਤਾ ਜੀ ਇਹਨੇ।
ਕਿੰਨਾ ਕੁ ਨੁਕਸਾਨ, ਕੋਈ ਜਾਨੀ ਵੀ ਨੁਕਸਾਨ ਹੋਇਆ?
ਜਾਨੀ ਬਚ ਗਿਆ ਜੀ, ਸੱਟਾਂ ਹੈਗੀਆਂ ਮਾੜੀਆਂ ਮੋਟੀਆਂ ਜੀ, ਬਾਹਲਾ ਜਾਨੀ ਨੁਕਸਾਨ ਨਹੀਂ ਹੈਗਾ ਜੀ ਕੋਈ, ਮਤਲਬ ਸੱਟਾਂ ਫੇਟਾਂ ਵੱਜੀਆਂ ਜੀ ਮੁੰਡਿਆਂ ਦੇ ਦੋ ਚਾਰ ਦੇ।
ਐਕਸੀਡੈਂਟ ਹੋਇਆ ਹੈ ਸਰਦੂਲੇ।
ਖਬਰ ਇਸ ਵੇਲੇ ਦੀ, ਧੁੰਦ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਜਿਹੜੀ ਹੈ ਟਰਾਲੇ ਦੇ ਵਿੱਚ ਜਾ ਟਕਰਾਈ ਹੈ ਤੇ ਪਰਖੱਚੇ ਤੱਕ ਉੱਡ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਗੰਭੀਰ ਰੂਪ ਦੇ ਨਾਲ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੰਘਣੀ ਧੁੰਦ ਦੇ ਕਾਰਨ ਦੱਸਿਆ ਜਾ ਰਿਹਾ ਹੈ ਰਾਹਗੀਰਾਂ ਦੇ ਵੱਲੋਂ ਵੀ, ਜਾਂ ਜਿਸ ਸਮੇਂ ਇਹ ਹਾਦਸਾ ਵਾਪਰਿਆ ਉਸ ਸਮੇਂ ਜਿਹੜੇ ਰਾਹਗੀਰ ਲੰਘ ਰਹੇ ਸੀ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਸੰਘਣੀ ਧੁੰਦ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਪ੍ਰਾਈਵੇਟ ਕੰਪਨੀ ਦੀ ਇਹ ਬੱਸ ਸੀ ਔਰ ਟਰਾਲੇ ਦੇ ਨਾਲ ਇਸ ਦੀ ਟੱਕਰ ਹੋ ਜਾਂਦੀ ਹੈ। ਮੂਰਲੀ ਕਨੈਕਟਰ ਸੀਟ ਤੋਂ ਤੁਸੀਂ ਦੇਖ ਸਕਦੇ ਹੋ ਕਿ ਟੋਟਲ ਬੱਸ ਜਿਹੜੀ ਹੈ ਉਹ ਤਬਾਹ ਹੋ ਚੁੱਕੀ ਹੈ ਔਰ ਇੰਜਣ ਦੇ ਵੀ ਖਿਲਾਰੇ ਪੈ ਚੁੱਕੇ ਨੇ। ਔਰ ਵਿੱਚ ਸਵਾਰੀਆਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਪੱਚੀ ਤੋਂ ਤੀਹ ਸਵਾਰੀਆਂ ਦੱਸਿਆ ਜਾ ਰਿਹਾ ਕਿ ਇਸ ਬੱਸ ਦੇ ਵਿੱਚ ਮੌਜੂਦ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਨੌ ਸਵਾਰੀਆਂ ਬੇਹੱਦ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਤੇ ਕੁਝ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਫਿਲਹਾਲ ਉਸ ਉਹਨਾਂ ਨੂੰ ਮੌਕੇ ਤੇ ਐਂਬੂਲੈਂਸ ਬੁਲਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮਾਨਸਾ ਦੇ ਕਸਬਾ ਸਰਦੂਲਗੜ੍ਹ ਦੇ ਵਿੱਚ ਨੈਸ਼ਨਲ ਹਾਈਵੇ ਤੇ ਇਹ ਵੱਡਾ ਤੇ ਭਿਆਨਕ ਹਾਦਸਾ ਵਾਪਰਿਆ ਹੈ। ਸੜਕੀ ਹਾਦਸੇ ਦੇ ਵਿੱਚ ਬੱਸ ਦੀ, ਸਵਾਰੀਆਂ ਦੇ ਨਾਲ ਭਰੀ ਬੱਸ ਦੀ ਤੇ ਟਰਾਲੇ ਦੀ ਟੱਕਰ ਹੁੰਦੀ ਹੈ। ਤਸਵੀਰਾਂ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਹਾਦਸਾ ਰਿਹਾ ਹੋਵੇਗਾ ਔਰ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਉਂਕਿ ਇੱਕ ਸਾਈਡ ਤੋਂ ਟਰਾਲਾ ਜਿਹੜਾ ਉਹ ਰੋਡ ਦੇ ਉੱਪਰ ਚੜ੍ਹ ਰਿਹਾ ਸੀਗਾ ਔਰ ਦੂਸਰੀ ਸਾਈਡ ਤੋਂ ਜਿਹੜਾ ਨੈਸ਼ਨਲ ਹਾਈਵੇ ਹੈ ਦੂਸਰੀ ਸਾਈਡ ਤੋਂ ਬੱਸ ਆ ਰਹੀ ਸੀ ਤੇ ਅਚਾਨਕ ਧੁੰਦ ਕਾਰਨ ਜਿਹੜਾ ਡਰਾਈਵਰ ਨੂੰ ਪਤਾ ਨਹੀਂ ਲੱਗ ਪਾਇਆ ਤੇ ਟਰਾਲੇ ਦੇ ਨਾਲ ਸਿੱਧੀ ਜਿਹੜੀ ਟੱਕਰ ਹੈ ਉਹ ਇਸ ਬੱਸ ਦੀ ਹੋ ਜਾਂਦੀ ਹੈ ਔਰ ਸ਼ੀਸ਼ੇ ਜਿਹੜੇ ਨੇ ਮੂਹਰਲੇ ਉਹ ਸਾਰੇ ਟੁੱਟ ਚੁੱਕੇ ਨੇ ਔਰ ਇੰਜਣ ਦੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਉਹ ਟੋਟਲੀ ਤਬਾਹ ਹੋਇਆ ਹੈ ਔਰ ਨੌ ਸਵਾਰੀਆਂ, ਪੱਚੀ ਤੋਂ ਤੀਹ ਸਵਾਰੀਆਂ ਇਸ ਬੱਸ ਦੇ ਵਿੱਚ ਮੌਜੂਦ ਸੀਗੀਆਂ ਔਰ ਜਿਸ ਸਮੇਂ ਟੱਕਰ ਹੁੰਦੀ ਹੈ ਤਾਂ ਸ਼ੀਸ਼ੇ ਜਿਹੜੇ ਹੈ ਬੱਸ ਦੇ ਉਹ ਟੁੱਟ ਕੇ ਜਿਹੜਾ ਉਹ ਸਵਾਰੀਆਂ ਦੇ ਉੱਪਰ ਵੱਜ ਜਾਂਦੇ ਨੇ, ਤਾਂ ਝਟਕੇ ਦੇ ਕਾਰਨ ਇਹ ਵੱਡੀ ਹਾਨੀ ਜਿਹੜੀ ਹੈ ਇਹਨਾਂ ਸਵਾਰੀਆਂ ਨੂੰ ਪਹੁੰਚੀ ਹੈ। ਨੌ ਦੀ ਹਾਲਤ ਜਿਹੜੀ ਹੈ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ, ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਕਈ ਤਾਂ ਵੈਂਟੀਲੇਟਰ ਤੇ ਲੱਗੇ ਹੋਏ ਨੇ ਤਾਂ ਕਈ ਸਵਾਰੀਆਂ ਜਿਹੜੀਆਂ ਨੇ ਉਹ ਆਈਸੀਯੂ ਦੇ ਵਿੱਚ ਅ, ਫਿਲਹਾਲ ਦੀ ਘੜੀ ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਜਿਹੜਾ ਅ, ਰੱਖਿਆ ਗਿਆ। ਤਾਂ ਭਿਆਨਕ ਹਾਦਸਾ ਵਾਪਰਿਆ ਸਰਦੂਲਗੜ੍ਹ ਦੇ ਵਿੱਚ। ਧੁੰਦ ਦੇ ਕਾਰਨ ਇਹ ਵੱਡਾ ਤੇ ਭਿਆਨਕ ਸੜਕੀ ਹਾਦਸਾ ਵਾਪਰਿਆ।